ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਸਰੰਗੜਾ ਵਿਖੇ ਪਿੰਡ ਵਾਸੀਆਂ ਨੇ ਆਪਣੀ ਸੂਝ-ਬੂਝ ਦਾ ਸਬੂਤ ਦਿੰਦਿਆਂ ਹੋਇਆਂ ਸਰਬਸੰਮਤੀ ਨਾਲ ਅਵਤਾਰ ਸਿੰਘ ਲਾਲੀ ਪੁੱਤਰ ਦਇਆ ਸਿੰਘ ਨੂੰ ਸਰੰਗੜਾ ਚੇਅਰਮੈਨ ਲੈਂਡਮਾਰਕ ਨੂੰ ਪਿੰਡ ਦਾ ਸਰਪੰਚ ਚੁਣਿਆ। ਬਾਕੀ ਮੈਂਬਰਾਂ ਵਿੱਚ ਸਰਬੰਸ ਸਿੰਘ, ਪੰਜਾਬ ਸਿੰਘ, ਸਾਹਿਬ ਸਿੰਘ, ਮਨਜੀਤ ਕੌਰ, ਪਰਮਜੀਤ ਕੌਰ, ਦਿਲਬਾਗ ਸਿੰਘ, ਸਰਬਜੀਤ ਕੌਰ ਆਦਿ ਮੈਂਬਰ ਵੀ ਚੁਣੇ ਗਏ। ਇੱਥੇ ਜ਼ਿਕਰਯੋਗ ਹੈ ਕਿ ਪਿੰਡ ਸਰੰਗੜਾ ਵਿੱਚ ਪਹਿਲੀ ਵਾਰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ। ਇਸ ਮੌਕੇ ਚੇਅਰਮੈਨ ਲੈਂਡਮਾਰਕ ਬੈਂਕ ਦਇਆ ਸਿੰਘ ਸਰੰਗੜਾ, ਅੰਮ੍ਰਿਤਪਾਲ ਸਿੰਘ ਛੀਨਾ, ਜਸਕਰਨ ਸਿੰਘ ਪ੍ਰਧਾਨ, ਵੀਰ ਸਿੰਘ ਦੋਧੀ, ਗੁਰਜੀਤ ਸਿੰਘ ਛੀਨਾ, ਹਰਪ੍ਰੀਤ ਸਿੰਘ, ਸ਼ਮਸ਼ੇਰ ਸਿੰਘ ਸਾਬਕਾ ਸਰਪੰਚ, ਸਾਬਕਾ ਸਰਪੰਚ ਸੁਬੇਗ ਸਿੰਘ, ਨਰਿੰਦਰ ਸਿੰਘ, ਜੋਧਵੀਰ ਸਿੰਘ ਨੰਬਰਦਾਰ, ਗੁਰਵਿੰਦਰ ਸਿੰਘ ਨੰਬਰਦਾਰ, ਸਾਬਕਾ ਮੈਂਬਰ ਸ਼ਿਵਰਾਜ ਸਿੰਘ, ਬਖਸ਼ੀਸ਼ ਸਿੰਘ, ਸਤਾਰਾ ਸਿੰਘ ਰੋੜੀ ਵਾਲੇ, ਬਲਕਾਰ ਸਿੰਘ, ਮਾਸਟਰ ਬਲਵਿੰਦਰ ਸਿੰਘ ਬਿੰਦਾ, ਗੁਰ ਭਗਤ ਸਿੰਘ, ਦਿਲਬਾਗ ਸਿੰਘ ਅਕਾਲੀਆ, ਹਰਪਾਲ ਸਿੰਘ ਸੰਨੀ, ਜਰਨੈਲ ਸਿੰਘ, ਅਮਨਪ੍ਰੀਤ ਸਿੰਘ ਕਾਕੂ ਦੋਧੀ, ਜਸਪਾਲ ਸਿੰਘ ਆੜਤੀਆ, ਅਜੀਤ ਸਿੰਘ, ਬਲਦੇਵ ਸਿੰਘ ਕੰਬੋਹ, ਪਰਮਜੀਤ ਸਿੰਘ ਗਿੱਲ ਆਦਿ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਅੱਜ ਜਿਹੜੀ ਪਿੰਡ ਦੀ ਸਹਿਮਤੀ ਹੋਈ ਹੈ, ਸਰਬਸੰਮਤੀ ਨਾਲ ਤੁਹਾਨੂੰ ਸਰਪੰਚ ਚੁਣਿਆ ਗਿਆ, ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਪਿੰਡ ਵਾਸੀਆਂ ਦਾ, ਪਿੰਡ ਸਾਰੰਗੜਾ ਵਾਲਿਆਂ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਆਪਣੇ ਤਨ ਮਨ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗਾ।
ਆਉਣ ਵਾਲੇ ਸਮੇਂ 'ਚ ਤੁਹਾਡਾ ਤੁਸੀਂ ਸਰਪੰਚ ਬਣਨ ਤੇ ਕੀ ਟੀਚਾ ਹੈ ਪਿੰਡ ਪ੍ਰਤੀ?
ਮੈਂ ਪਿੰਡ ਦੇ ਵਿੱਚ ਏਕੇ ਦਾ ਪ੍ਰਤੀਕ ਰੱਖੂੰਗਾ, ਸਾਰਿਆਂ ਨੂੰ ਏਕੇ 'ਚ ਹੀ ਰੱਖੂੰਗਾ, ਕੋਈ ਪਾਰਟੀਬਾਜ਼ੀ ਨਹੀਂ ਰੱਖੂੰਗਾ ਤੇ ਨਾ ਹੀ ਮੈਂ ਕਿਸੇ ਦੇ ਬਰਖਲਾਫ ਕੋਈ ਗੱਲ ਕਰਾਂਗਾ ਤੇ ਸਾਰਿਆਂ ਨੂੰ ਨਸ਼ੇ ਦੇ ਪ੍ਰੇਰਿਤ ਕਰੂੰਗਾ ਵੀ ਨਸ਼ਾ ਨਹੀਂ ਕਰਨਾ, ਨਸ਼ੇ ਦੀ ਪਾਬੰਦੀ ਕਰੂੰਗਾ, ਆਪਣੇ ਪਿੰਡ 'ਚ ਨਸ਼ਾ ਵਿਕਣ ਨਹੀਂ ਦਊਂਗਾ, ਆਪਣੇ ਪਿੰਡ ਦੀ ਇੱਕ ਕਮੇਟੀ ਬਣਾਵਾਂਗਾ।
ਇਸ ਤੋਂ ਪਹਿਲਾਂ ਵੀ ਕੋਈ ਸਰਬਸੰਮਤੀ ਹੋਈ ਹੈ ਪਿੰਡ ਵਿੱਚ?
ਨਹੀਂ ਜੀ, ਇਹ ਸਾਡੇ ਬੜੇ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ ਪਿੰਡ ਵਾਸੀਆਂ ਵਾਸਤੇ ਤੇ ਮੇਰੇ ਵਾਸਤੇ ਕਿ ਸਾਡੇ ਪਿੰਡ ਜੋ ਸਰਪੰਚੀਆਂ ਹੁੰਦੀਆਂ, ਸਭ ਤੋਂ ਪਹਿਲੀ ਜਿਹੜੀ ਸਰਬਸੰਮਤੀ ਹੋਈ ਆ।
ਕੀ ਪਿੰਡ ਵਾਸੀਆਂ ਦਾ ਕੀ ਧੰਨਵਾਦ ਕਰਨਾ ਚਾਹੁੰਦੇ ਜੋ ਤੁਸੀਂ ਵੀ ਜਿਹੜਾ ਤੁਹਾਨੂੰ ਸਰਪੰਚ, ਨੌਜਵਾਨ ਸਰਪੰਚ ਚੁਣਿਆ ਤੇ?
ਧੰਨਵਾਦ ਤੇ ਮੈਂ ਜੀ ਹਰ ਇੱਕ ਬੱਚੇ ਬੱਚੇ ਦਾ ਵੀ ਆ, ਕਿਸੇ ਦੀ ਵੋਟ ਹੈਗੀ ਆ ਜਾਂ ਨਹੀਂ ਹੈਗੀ, ਮੈਂ ਉਹਨਾਂ ਦਾ ਵੀ ਰਿਣੀ ਆ, ਕਿਉਂਕਿ ਮੇਰੇ ਤੇ ਇਹਨਾਂ ਨੇ ਇੰਨਾ ਵਿਸ਼ਵਾਸ ਰੱਖਿਆ ਵਾ, ਮੈਨੂੰ ਇੰਨਾ ਮਾਣ ਬਖਸ਼ਿਆ ਵਾ, ਮੈਂ ਇਹਨਾਂ ਦਾ ਮਾਣ ਨਹੀਂ ਤੋੜਾਂਗਾ ਕਿਸੇ ਦਾ।
ਆਉਣ ਵਾਲੇ ਸਮੇਂ 'ਚ ਤੁਹਾਡਾ ਨੌਜਵਾਨਾਂ ਪ੍ਰਤੀ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਜੋ?
ਮੈਂ ਕਹੂੰਗਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ ਵੱਲ ਆਪਣੇ ਮਨ ਨੂੰ ਲਾਓ, ਇਸ ਕਰਕੇ ਲੜਾਈ ਝਗੜਿਆਂ ਤੋਂ ਬਚੋ।
ਦੌੜ ਕਬੱਡੀ ਕਰੋ। ਕਿਹੜੇ ਟੀਚੇ ਨੇ ਅਗਾੜੀ ਆਉਣ ਵਾਲੇ ਭਵਿੱਖ ਦੇ ਵਿੱਚ?
ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਪਿੰਡ ਦਾ ਨਿਕਾਸ ਹੋਣ ਵਾਲਾ ਵਾ, ਜਿਹੜਾ ਕਿ ਪਿੰਡ ਦੇ ਛੱਪੜ ਬਹੁਤ ਵੱਡੇ ਨੇ ਤੇ ਛੱਪੜਾਂ ਦੀਆਂ ਸਫਾਈਆਂ ਹੋਣ ਵਾਲੀਆਂ ਨੇ। ਛੱਪੜਾਂ ਦੇ ਵਿੱਚ ਬੂਟੀ ਬੜੀ ਪਈ ਆ ਜਾਂ ਉਹ ਨਿਕਾਸ ਜਿਹੜਾ ਵਾ ਬਹੁਤ ਜ਼ਿਆਦਾ ਹੋਣ ਵਾਲਾ। ਉੱਥੇ ਦੀ ਇੱਕ ਪਾਈਪ ਲਾਈਨ ਪੈ ਗਈ ਆ, ਇੱਕ ਪਾਈਪ ਲਾਈਨ ਹੋਰ ਪੈਣ ਵਾਲੀ ਆ। ਬੱਚਿਆਂ ਦੇ ਸਟੇਡੀਅਮ ਬਣਾਵਾਂਗੇ, ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਾਂਗੇ।